Amritsar ਪਿੰਡ ਓਠੀਆਂ ਦੀ ਨਹਿਰ ਦੇ ਕੋਲੋਂ ਮਿਲੀ ਇੱਕ ਨੌਜਵਾਨ ਦੀ ਲਾਸ਼। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਤੋਂ ਘਰੋਂ ਦੀ ਗਾਇਬ ਸੀ, ਸਵੇਰੇ ਮਿਲੀ ਉਸ ਦੀ ਨਹਿਰ ਤੇ ਕੋਲੋਂ ਲਾਸ਼। ਖਾਣ ਪੀਣ ਦੇ ਚਲਦੇ ਪੈਸਿਆਂ ਤੋਂ ਹੋਈ ਸੀ ਬਹਿਸ, ਜਿਸ ਦੇ ਚਲਦੇ ਉਸ ਦੇ ਦੋਸਤਾਂ ਨੇ ਹੀ ਆਪਣੇ ਦੋਸਤ ਦਾ ਕੀਤਾ ਕਤਲ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਦੋਂ ਅਸੀਂ ਉਹ ਗਸ਼ਤ ਕਰਦੇ ਹੋਠੀਆਂ ਦੇ ਲਾਗੇ ਗਏ, ਉੱਥੇ ਸਾਨੂੰ ਇੱਕ ਬੀਬੀ ਤੇ ਇੱਕ ਬਜ਼ੁਰਗ ਆਦਮੀ ਮਿਲਿਆ, ਜਿਨ੍ਹਾਂ ਸਾਨੂੰ ਦੱਸਿਆ ਕਿ ਸਾਡਾ ਬੇਟਾ 27 ਤਰੀਕ ਨੂੰ ਘਰੋਂ ਗਿਆ ਸੀ ਤਾਂ ਆਇਆ ਨਹੀਂ। ਜਿਹਦੀ ਦੇਖਭਾਲ ਕਰਦੇ ਰਹੇ ਸੀਗੇ। ਦੇਖਭਾਲ ਕਰਦੇ ਉਹਨਾਂ ਨਾ ਲੱਭਣ ਤੇ ਆਂਦੇ ਵੀ ਦੇਖਭਾਲ ਕਰਦੇ ਹੋਠੀਆਂ, ਪਿੰਡ ਹੋਠੀਆਂ ਲਾਗੇ ਨਹਿਰ ਦੀ ਪਟੜੀ ਤੇ ਕਾਫੀ ਲੋਕ ਇਕੱਠੇ ਹੋਏ ਸੀਗੇ। ਅਸੀਂ ਵੀ ਉੱਥੇ ਜਾ ਕੇ ਦੇਖਿਆ ਤੇ ਮੇਰਾ ਬੇਟਾ ਜਿਹੜਾ ਘਰੋਂ ਗਿਆ ਸੀ, ਉਹਦੀ ਲਾਸ਼ ਪਈ ਸੀ। ਲਾਸ਼ ਪਈ ਤੋਂ ਆਂਦੇ ਸੀ ਆਪਣੇ ਇੱਕ ਰਿਸ਼ਤੇਦਾਰ ਨੂੰ ਖਿਲਾਰ ਕੇ ਤੁਹਾਡੇ ਕੋਲ ਆਂਦੇ ਸੀ ਪਰਚਾ ਦਰਜ ਕਰਾਉਣ ਵਾਸਤੇ। ਉਹਨਾਂ ਦਾ ਪਰਚਾ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਤਫਤੀਸ਼ ਜਿਹੜੇ ਉਹਨਾਂ ਸਾਨੂੰ ਇੱਕ ਬੱਚੇ ਦਾ ਨਾਮ ਦੱਸਿਆ ਸੀਗਾ ਨੌਜਵਾਨ ਦਾ, ਉਹਨੂੰ ਵੀ ਕਾਬੂ ਕੀਤਾ। ਫਿਰ ਇਹਨਾਂ ਸਾਨੂੰ ਇੱਕ ਬਿਆਨ ਲਿਖਿਆ ਜੀ, ਇਹਦੇ ਨਾਲ ਹੋਰ ਵੀ ਚਾਰ ਪੰਜ ਮੁੰਡੇ ਹੈਗੇ ਆ, ਜਿਨ੍ਹਾਂ ਨੇ ਸਾਨੂੰ ਚੌਂ ਪੰਜਾਂ ਮੁੰਡਿਆਂ ਦੇ ਨਾਮ ਦੱਸੇ। ਅਸੀਂ ਪੁਲਿਸ ਪਾਰਟੀ ਵੱਖ-ਵੱਖ ਥਾਵਾਂ ਤੇ ਭੇਜ ਕੇ ਕੱਲ੍ਹ ਹੀ ਗ੍ਰਿਫਤਾਰ ਰਾਤ ਰਾਤ ਹੀ ਕਰ ਲਏ ਸੀ।
ਇਹ ਮਾਮਲਾ ਕੀ ਕੀ ਰੰਜਿਸ਼?
ਮਾਮਲਾ ਇਹ ਕਿਤੇ ਆਪਸ ਵਿੱਚ ਇਕੱਠੇ ਕੋਈ ਦਾਰੂ ਦੂਰੂ ਪੀ ਰਹੇ ਸੀਗੇ। ਦਾਰੂ ਪੀਂਦੇ ਨੇ ਇਹਨਾਂ ਦੇ ਕੋਈ ਵੰਡ ਵੰਡਾਈ ਪੈ ਉਹ ਵੱਧ ਘੱਟ ਖਰਚੇ ਤੋਂ ਤੂੰ ਤੂੰ ਮੈਂ ਹੋ ਗਈ। ਇਹਨਾਂ ਉਹਦੇ ਮੂੰਹ ਤੇ ਪੰਚ ਪੁੰਚ ਮਾਰ ਕੇ, ਹੂਰੇ ਹਾਰੇ ਮਾਰ ਕੇ ਉਹਨੂੰ ਜਿਹੜਾ ਮਾਰ ਦਿੱਤਾ। ਜਿੱਥੇ ਮਾਰਿਆ ਉੱਥੋਂ ਥੋੜ੍ਹੀ ਲਾਸ਼ ਚੁੱਕ ਕੇ ਗਾਂਹ ਪਿੰਡ ਤੋਂ ਅੱਗੇ ਕਰਕੇ ਨਹਿਰ ਦੀ ਪਟੜੀ ਸੁੱਟ ਗਏ, ਜਿੱਥੋਂ ਹੀ ਲਾਸ਼ ਬਰਾਮਦ ਕਰਕੇ ਤੇ ਅੱਜ ਹੀ ਪੋਸਟਮਾਰਟਮ ਕਰਵਾ ਕੇ ਹਵਾਲੇ ਵਾਰਸਾਂ ਕਰਤੀ ਆ ਤੇ ਦੋਸ਼ੀ ਜਿਹੜੇ ਆ ਰਾਤ ਹੀ ਗ੍ਰਿਫਤਾਰ ਕਰ ਲਏ ਸੀ, ਪੰਜ ਦੋਸ਼ੀ।
ਨੌਜਵਾਨ ਦੀ ਕਿੰਨੀ ਉਮਰ ਸੀ, ਕੀ ਨਾਮ ਸੀ?
ਉਹ ਨੌਜਵਾਨ ਦਾ ਅੰਕਿਤ ਬਾਵਾ ਨੂੰ ਸੀਗਾ ਨਾਮ, ਜਿਹਦੀ ਉਮਰ ਕੋਈ 22 22 ਕੁ ਸਾਲ ਦਰਮਿਆਨ ਸੀ। ਇਹ ਰਹਿਣ ਵਾਲਾ ਸੀਗਾ ਫਤਿਹਗੜ੍ਹ ਸੁਬੱਚਰ।
ਮੈਰਿਡ ਜਾਂ ਅਨਮੈਰਿਡ?
ਅਨਮੈਰਿਡ ਸੀ, ਗਰੀਬ ਘਰ ਦਾ ਬੱਚਾ ਸੀਗਾ।
ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜੀ?
ਇਹ 302 ਆ ਤੇ 149 ਆਈਪੀਸੀ।
ਤੇ ਹੋਰ ਵੀ ਕੋਈ ਦੋਸ਼ੀ ਹੈਗੇ ਕਿ ਜਾਂ ਸਾਰੇ ਗ੍ਰਿਫਤਾਰ?
ਨਹੀਂ, ਸਾਰੇ ਗ੍ਰਿਫਤਾਰ ਹੋ ਗਏ ਜੀ। ਪੰਜ ਸੀਗੇ, ਪੰਜ ਦੇ ਪੰਜ ਗ੍ਰਿਫਤਾਰ ਕਰ ਲਏ।
ਪਹਿਲੇ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਕੋਈ?
ਨਹੀਂ, ਕੋਈ ਪਹਿਲੇ ਕੋਈ ਨਹੀਂ ਜੀ। ਪਹਿਲੇ ਮਾਮਲਾ ਕੋਈ ਨਹੀਂ ਦਰਜ, ਸਿਰਫ ਉਹ ਝਗੜੇ ਕਾਰਨ ਹੀ ਕਤਲ ਕਰਤਾ ਇਹਨਾਂ।